Tiwana Radio ਦੇ ਸਤਿਕਾਰਤ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਲੋਕ ਕਹਾਣੀ ਜਾਂ ਬਾਤਾਂ ਦੇਸ ਪੰਜਾਬ ਦੀਆਂ ਚੋਂ ਇੱਕ ਬਾਤ, ਰੂਹ ਦਾ ਭਰਮਣ। ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਇੱਕ ਆਦਮੀ ਪਿਆਸਾ ਹੀ ਸੌਂ ਗਿਆ ਤੇ ਪਾਣੀ ਦੀ ਭਟਕੀ ਨੇ ਉਸਨੂੰ ਜਿਹੜਾ ਸੌਣ ਵੀ ਨਹੀਂ ਦਿੱਤਾ। ਸੁੱਤਿਆਂ ਵੀ ਉਸਨੂੰ ਪਾਣੀ ਦੀ ਪਿਆਸ ਲੱਗੀ ਰਹੀ। ਜਦੋਂ ਕਿ ਪਿਆਸ ਨੇ ਉਸਨੂੰ ਖੂਬ ਸਤਾਇਆ ਤਾਂ ਉਸਦੀ ਰੂਹ ਉਸਦੀ ਦੇਹ ਦੇ ਵਿੱਚੋਂ ਨਿਕਲ ਕੇ ਪਾਣੀ ਦੀ ਤਲਾਸ਼ ਦੇ ਵਿੱਚ ਇੱਧਰ ਉੱਧਰ ਗੇੜੇ ਕੱਟਣ ਲੱਗੀ। ਕਿਉਂਕਿ ਉਹ ਹੁੰਦਾ ਨਾ, ਜਦੋਂ ਅਸੀਂ ਸੁੱਤੇ ਪਈਏ ਹੋਈਏ, ਵਾਸ਼ਰੂਮ ਆਉਂਦਾ ਹੋਵੇ ਜਾਂ ਕਿਸੇ ਦੀ ਤਲਬ ਹੋਵੇ, ਉਹੀ ਚੀਜ਼ ਆਪਾਂ ਨੂੰ ਐਂ ਲੱਗਦੀ ਹੈ ਕਿ ਯਾਰ ਮੈਂ ਕਰ ਰਿਹਾ। ਸੋ ਇਸੇ ਕਰਕੇ ਸੁਪਨੇ ਕਈ ਵਾਰੀ ਅੱਧੀ ਹਕੀਕਤ ਬਣ ਜਾਂਦੇ ਨੇ। ਸੋ ਉਸ ਦੀ ਰੂਹ ਨੇ ਦੇਹ ਚੋਂ ਨਿਕਲ ਕੇ ਪਹਿਲਾਂ ਤਾਂ ਆਪਣੇ ਘਰ ਦੇ ਘੜੇ ਵੇਖੇ। ਪਾਣੀ ਤਾਂ ਉਹਨਾਂ ਦੇ ਵਿੱਚ ਹੈ ਨਹੀਂ ਸੀ, ਪਰ ਉਹਨਾਂ ਉੱਪਰ ਛੂਹਣੀਆਂ ਧਰੀਆਂ ਹੋਈਆਂ ਸਨ। ਅਤੇ ਫਿਰ ਉਸਦੀ ਭਟਕਦੀ ਹੋਈ ਰੂਹ ਗੁਆਂਢੀ ਦੇ ਘਰੇ ਚਲੇ ਗਈ। ਉੱਥੇ ਵੀ ਘੜੇ 'ਤੇ ਛੂਹਣੀ ਦਿੱਤੀ ਹੋਈ ਸੀ। ਇਸੇ ਤਰ੍ਹਾਂ ਉਸਦੀ ਉਹ ਰੂਹ ਭਟਕਦੀ ਭਟਕਦੀ ਗਲੀ ਦੇ ਦੂਜੇ ਸਿਰੇ ਜਾ ਪੁੱਜੀ ਅਤੇ ਉੱਥੇ ਇੱਕ ਘਰ ਦੇ ਵਿੱਚ ਉਸਨੇ ਪਾਣੀ ਦਾ ਘੜਾ ਵੇਖਿਆ ਜਿਸ ਉੱਤੇ ਛੂਹਣੀ ਨਹੀਂ ਸੀ। ਸੋ ਉਸਦੀ ਰੂਹ ਨੇ ਪਾਣੀ ਪੀਣ ਵਾਸਤੇ ਉਸ ਘੜੇ ਦੇ ਅੰਦਰ ਜਾ ਵੜੀ। ਰੱਬ ਸਬੱਬੀਂ ਉਸ ਘਰ ਦਾ ਜੀਅ ਕਿਸੇ ਕਾਰਨ ਉੱਠਿਆ ਅਤੇ ਉਸਨੇ ਘੜੇ ਨੂੰ ਨੰਗਾ ਪਿਆ ਵੇਖ ਕੇ ਉਸ 'ਤੇ ਛੂਹਣੀ ਰੱਖ ਦਿੱਤੀ। ਛੂਹਣੀ ਚੱਪਣੀ ਨੂੰ ਕਹਿੰਦੇ ਆ। ਖੈਰ, ਉਸ ਦੀ ਰੂਹ ਘੜੇ ਦੇ ਅੰਦਰ ਹੀ ਬੰਦ ਹੋ ਗਈ ਅਤੇ ਉਹ ਪਿਆਸਾ ਆਦਮੀ ਰੂਹ ਘੜੇ ਦੇ ਵਿੱਚ ਬੰਦ ਹੋਣ ਕਰਕੇ ਸਵੇਰੇ ਉੱਠਿਆ ਹੀ ਨਾ, ਡੈੱਡ ਬੋਡੀ ਬਣ ਗਿਆ। ਜਦੋਂ ਘਰਦਿਆਂ ਨੇ ਉਸ ਨੂੰ ਜ਼ੋਰ ਨਾਲ ਹਲੂਣਿਆ ਤਾਂ ਉਹ ਵੀ ਨਾ ਜਾਗਿਆ, ਕਿਉਂਕਿ ਰੂਹ ਤਾਂ ਵਿੱਚ ਹੈ ਨਹੀਂ ਸੀ। ਰੂਹ ਲੈ ਗਿਆ ਦਿਲਾਂ ਦਾ ਜਾਨੀ ਅਤੇ ਹੱਡ ਸਾਨੂੰ ਚੱਕਣੇ ਪਏ। ਉਸ ਦਾ ਜਿਸਮ ਬੇਜਾਨ ਸੀ। ਘਰ ਦੇ ਲੋਕਾਂ ਨੇ ਮਰ ਗਿਆ ਸਮਝ ਕੇ ਰੋਣ ਪਿੱਟਣ ਲੱਗੇ। ਨੁਹਾ ਧੁਆ ਕੇ ਉਸ ਦੀ ਅਰਥੀ ਸ਼ਮਸ਼ਾਨ ਘਾਟ ਵੱਲ ਲੈ ਤੁਰੇ। ਅਤੇ ਜਦੋਂ ਉਸ ਦੀ ਅਰਥੀ ਗਲੀ ਚੋਂ ਲੰਘ ਰਹੀ ਸੀ ਤਾਂ ਅਚਾਨਕ ਕਿਸੇ ਨੇ ਪਾਣੀ ਲੈਣ ਵਾਸਤੇ ਉਸ ਘੜੇ ਦੀ ਛੂਹਣੀ ਚੁੱਕ ਦਿੱਤੀ ਅਤੇ ਇੰਨੇ ਨੂੰ ਉਸ ਦੀ ਜਿਹੜੀ ਰੂਹ ਸੀ ਉਹ ਘੜੇ ਵਿੱਚੋਂ ਨਿਕਲ ਕੇ ਮੁੜ ਆਪਣੀ ਦੇਹ 'ਚ ਚਲੀ ਗਈ। ਅਤੇ ਉਹ ਆਦਮੀ ਜਿਹੜਾ ਹੈਗਾ ਅੱਖਾਂ ਮਲਦਾ ਹੋਇਆ ਅਰਥੀ ਤੋਂ ਉੱਠ ਬੈਠਾ ਅਤੇ ਲੋਕੀ ਉਸ ਨੂੰ ਪ੍ਰੇਤ ਸਮਝ ਕੇ ਅਰਥੀ ਛੱਡ ਕੇ ਇੱਧਰ ਉੱਧਰ ਭੱਜਣ ਲੱਗੇ। ਪਰ ਉਸ ਸ਼ਖਸ ਨੇ ਲੋਕਾਂ ਨੂੰ ਆਪਣੀ ਸਾਰੀ ਵਿਥਿਆ ਸੁਣਾਈ ਕਿ ਜੋ ਸੁਪਨੇ ਦੇ ਰੂਪ 'ਚ ਉਹ ਵੇਖਦਾ ਰਿਹਾ, ਪਰ ਲੋਕ ਉਸ ਦੀ ਗੱਲ ਸੁਣ ਕੇ ਦੰਗ ਰਹਿ ਗਏ। ਉਦੋਂ ਤੋਂ ਇਹ ਲੋਕਾਂ ਦੇ ਵਿੱਚ ਰਿਵਾਜ ਪੈ ਗਿਆ ਕਿ ਜਦੋਂ ਵੀ ਕਿਸੇ ਦੇ ਬੂਹੇ ਅੱਗੇ ਅਰਥੀ ਲੰਘੇ, ਲੋਕ ਆਪਣੇ ਘੜਿਆਂ ਦਾ ਪਾਣੀ ਰੋੜ੍ਹ ਦਿੰਦੇ ਨੇ, ਤਾਂ ਜੋ ਮੋਏ ਪ੍ਰਾਣੀ ਦੀ ਰੂਹ ਜੇ ਕਿਸੇ ਘੜੇ 'ਚ ਡੱਕੀ ਹੋਵੇ ਤਾਂ ਮੁੜ ਆਪਣੀ ਦੇਹ ਦੇ ਵਿੱਚ ਦਾਖਲ ਹੋ ਜਾਵੇ। ਇਹ ਵਹਿਮ ਹੈ। ਇਹ ਹੁਣ ਤਾਂ ਵੈਸੇ ਇਹ ਚੀਜ਼ਾਂ ਨਹੀਂ ਹੁੰਦੀਆਂ। ਪੁਰਾਣੇ ਸਮੇਂ ਜਦੋਂ ਲੋਕ ਪਾਣੀ ਘੜਿਆਂ 'ਚ ਰੱਖਦੇ ਸੀ ਅਤੇ ਉਦੋਂ ਇਹ ਸੀਗਾ। ਅਸਲ ਦੇ ਵਿੱਚ ਮਤਲਬ ਇੱਕ ਇਹ ਸਿੰਬਲ ਵੀ ਹੈ ਇਸ ਕਹਾਣੀ ਨੂੰ ਜੇ ਵੇਖਿਆ ਜਾਵੇ, ਰੂਹ ਦਾ ਭਰਮਣ। ਇੱਕ ਇਹਦੇ 'ਚ ਲੌਜਿਕ ਜਿਹੜਾ ਦਿੱਤਾ ਗਿਆ ਕਿ ਕਦੇ ਵੀ ਪਿਆਸੇ ਨਾ ਸੌਂਵੋ, ਕਿਉਂਕਿ ਜੇ ਤੁਹਾਨੂੰ ਪਿਆਸ ਲੱਗੀ ਹੈ ਤੁਹਾਨੂੰ ਅਟੈਕ ਵੀ ਆ ਸਕਦਾ, ਜਾਂ ਜਦੋਂ ਤੁਹਾਨੂੰ ਘਬਰਾਹਟ ਹੁੰਦੀ ਹੈ ਤੁਸੀਂ ਪਾਣੀ ਪੀਂਦੇ ਹੋ। ਅਤੇ ਜਿਹੜੇ ਆਪਣੀ ਨੀਂਦ ਦੇ ਵਿੱਚ ਇੰਨੇ ਗਲਤਾਨ ਹੁੰਦੇ ਨੇ ਕਿ ਕੁਛ ਹੋਈ ਜਾਵੇ ਅਤੇ ਕਈ ਤਾਂ ਬਿਸਤਰੇ 'ਤੇ ਹੀ ਸਾਰਾ ਕੁਛ ਕਰ ਦਿੰਦੇ ਨੇ, ਬਾਅਦ ਨੀਂਦ 'ਚ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਇੱਦਾਂ ਦੀ ਗਾਫਲ ਨੀਂਦ ਨਹੀਂ ਲੈਣੀ ਚਾਹੀਦੀ। ਸੌਂਦਿਆਂ ਵੀ ਕਿਹਾ ਜਾਂਦਾ ਕਿ ਜਿਵੇਂ ਕਈ ਕਹਿਣਗੇ ਜੀ ਦਬਾਅ ਪੈਂਦਾ, ਘਬਰਾਹਟ ਹੁੰਦੀ ਹੈ ਕਿ ਇਹਨੂੰ ਕੋਈ ਆਤਮਾ ਚਿੰਬੜ ਗਈ। ਸੋ ਇਸ ਕਰਕੇ ਸਿਆਣੇ ਕਹਿੰਦੇ ਨੇ ਇਹਦੇ ਸਿਰਹਾਣੇ ਭਾਈ ਪਾਣੀ ਦੀ ਗੜਵੀ ਜਾਂ ਪਾਣੀ ਦਾ ਕੁੱਜਾ, ਪਾਣੀ ਦਾ ਗਲਾਸ ਭਰ ਕੇ ਰੱਖਣਾ ਚਾਹੀਦਾ। ਉਹਦਾ ਵੀ ਇਹੀ ਲੋਜਿਕ ਹੈ ਕਿ ਰਾਤ ਨੂੰ ਜਦੋਂ ਵੀ ਤੁਸੀਂ ਉੱਠਦੇ ਹੋ ਨਾ ਤਾਂ ਪਾਣੀ ਪੀ ਲਓ। ਕਈਆਂ ਨੂੰ ਹੁੰਦਾ ਵੀ ਕਿਹੜਾ ਵਾਰ-ਵਾਰ ਵਾਸ਼ਰੂਮ ਜਾਊ, ਅਤੇ ਇਸ ਕਰਕੇ ਇਹਦਾ ਤਾਂ ਇੱਕ ਇਹ ਸਿੰਬਲ ਹੈ ਕਿ ਕਦੇ ਵੀ ਤੁਸੀਂ ਪਿਆਸੇ ਨਾ ਸੌਂਵੋ। ਜੇ ਪਿਆਸ ਲੱਗਦੀ ਹੈ ਤਾਂ ਉੱਠ ਕੇ ਪਾਣੀ ਪੀ ਲਓ, ਨਹੀਂ ਤਾਂ ਤੁਹਾਡੇ ਨਾਲ ਵੀ ਇੱਦਾਂ ਹੀ ਕੰਮ ਹੋ ਸਕਦਾ, ਤੁਹਾਡੀ ਭਟਕਦੀ ਰੂਹ ਕਿਸੇ ਦੀ ਘੜੇ 'ਚ ਵੜ ਕੇ ਬੰਦ ਹੋ ਸਕਦੀ ਹੈ। ਦੂਸਰਾ ਇਸ ਦੇ ਵਿੱਚ ਇਹ ਜਿਹੜੀ ਫਿਰ ਉਸ 'ਤੇ ਮਿੱਥ ਜੁੜ ਗਈ। ਮਿੱਥ ਇਸ ਤਰ੍ਹਾਂ ਜੁੜ ਗਈ ਕਿ ਉਹਦਾ ਕਾਰਨ ਹੁੰਦਾ। ਜੇ ਹੁਣ ਇਹ ਕਹਾਣੀ ਹੈ, ਮੰਨ ਲਓ ਕਿਸੇ ਨੇ ਘੜੀ ਹੈ ਜਾਂ ਕਿਤੇ ਵਾਪਰਿਆ ਹੋਏਗਾ, 2 ਮਿੰਟ ਲਈ ਆਪਾਂ ਮੰਨ ਵੀ ਲਈਏ ਕਿ ਫਿਰ ਇਹ ਰਸਮ ਕਿਉਂ ਬਣੀ ਕਿ ਲੋਕ ਆਪਣੇ ਘੜਿਆਂ ਦਾ ਪਾਣੀ ਕਿਉਂ ਡੋਲ੍ਹ ਦਿੰਦੇ ਨੇ ਜਦੋਂ ਮੰਜ਼ਿਲ ਜਾਂਦੀ ਹੈ। ਉਹਦੇ ਵਿੱਚ ਵੀ ਮਤਲਬ ਇੱਕ ਕਾਰਨ ਇਹ ਹੈ ਕਿ ਜਦੋਂ ਮੰਨਿਆ ਕੋਈ ਅਰਥੀ ਜਾਂਦੀ ਹੈ ਜਾਂ ਲੋਕ ਕਿਸੇ ਗਲੀ ਚੋਂ ਨਿਕਲਦੇ ਨੇ, ਕਿੰਨੇ ਲੋਕ ਨੇ ਉੱਥੇ, ਪਤਾ ਨਹੀਂ ਕਿੰਨੇ ਤਰ੍ਹਾਂ ਦਾ ਵਾਇਰਸ ਹੈ, ਕੀ ਹੈ। ਸੋ ਇਸ ਕਰਕੇ ਉਹ ਘੜਿਆਂ ਦਾ ਪਾਣੀ ਦੇਹਲੀਆਂ 'ਤੇ ਜਾਂ ਘਰ ਦੇ ਬਾਹਰ ਗਲੀ 'ਚ ਹੜਾ ਦਿੱਤਾ ਜਾਂਦਾ ਤਾਂ ਜੋ ਤੁਹਾਡਾ ਵਿਹੜਾ ਆਦਿ ਸਾਫ਼ ਹੋ ਜਾਵੇ। ਦੂਸਰਾ ਇਸ ਦੇ ਨਾਲ ਇੱਕ ਸਿੰਬਲ ਵੀ ਹੈ ਕਿ ਰਸਤਿਆਂ ਦਾ ਗਰਦਾ ਦਬ ਜਾਂਦਾ ਹੈ, ਕੋਈ ਵਾਇਰਸ ਹੈ ਉਹ ਖਤਮ ਹੋ ਜਾਂਦਾ ਹੈ। ਦੂਸਰਾ ਇਸ ਦੇ ਵਿੱਚ ਸਿੰਬਲ ਵੀ ਹੈ ਕਿ ਅੱਜ ਭਾਈ ਕੋਈ ਮਰਗ ਲੰਘੀ ਹੈ। ਇਹ ਵੀ ਇੱਕ ਸਿੰਬਲ ਹੈ ਕਿ ਜਦੋਂ ਲੋਕ ਐਂ ਘਰਾਂ ਦੇ ਬਾਹਰ ਹਰ ਬੰਦੇ ਦੇ ਘੜੇ ਦਾ ਪਾਣੀ ਡੁੱਲ੍ਹਿਆ ਵੇਖਦੇ ਨੇ ਤਾਂ ਲੋਕ ਸਮਝਦੇ ਨੇ ਕਿ ਅੱਜ ਪਿੰਡ 'ਚੋਂ ਕੋਈ ਮਰਗ ਨਿਕਲੀ ਹੈ, ਕਿਸੇ ਦੀ ਮੰਜ਼ਿਲ ਨਿਕਲੀ ਹੈ। ਦੂਸਰਾ ਇਸ ਨੂੰ ਸਦੀਵੀ ਦੱਸਣ ਦੇ ਵਾਸਤੇ ਕਿ ਪਿਆਸੇ ਨਾ ਸੌਂਵੋ, ਤੁਹਾਡੀ ਰੂਹ ਵੀ ਇੱਦਾਂ ਭਟਕਦੀ ਹੋ ਕੇ ਘੜੇ 'ਚ ਕੈਦ ਹੋ ਸਕਦੀ ਹੈ। ਉਹ ਇੱਕ ਰਸਮ ਬਣ ਗਈ। ਜੇ ਕੋਈ ਵੀ ਡੈੱਡ ਬੋਡੀ ਜਾਂਦੀ ਹੈ ਤਾਂ ਉਹ ਪਾਣੀ ਡੋਲ੍ਹਣ ਦੀ ਜਿਹੜੀ ਰਸਮ ਬਣ ਗਈ, ਉਹਦਾ ਇੱਕ ਲੋਜਿਕ ਇਹ ਹੈ ਕਿ ਸ਼ਾਇਦ ਇਹ ਵਿਅਕਤੀ ਵੀ ਕਿਤੇ ਪਿਆਸ ਨਾਲ ਨਾ ਮਰਿਆ ਹੋਵੇ। ਹੁਣ ਜਦੋਂ ਘੜੇ 'ਚ ਚੰਗਾ ਭਲਾ ਪਾਣੀ ਪਿਆ ਅਤੇ ਜਦੋਂ ਬੱਚੇ ਪੁੱਛਣਗੇ ਕਿ ਪਾਣੀ ਕਿਉਂ ਡੋਲ੍ਹ ਰਹੇ ਹੋ, ਇਹ ਤਾਂ ਪਾਣੀ ਸਾਫ਼ ਹੈ, ਪਾਣੀ ਤਾਂ ਮਸਾਂ ਮਿਲਦਾ, ਅਤੇ ਫਿਰ ਉਹ ਮਾਵਾਂ ਦਾਦੀਆਂ ਉਹਨਾਂ ਦੀਆਂ ਦੱਸਦੀਆਂ ਕਿ ਨਹੀਂ ਭਾਈ, ਨਹੀਂ ਵੀਰਿਆ, ਇਹ ਪਾਣੀ ਡੋਲ੍ਹਦੇ ਹਾਂ, ਇਹ ਇੱਦਾਂ ਵਾਪਰਿਆ ਸੀ ਇੱਕ ਵਾਰੀ ਕਿ ਕਿਸੇ ਦੀ ਰੂਹ ਪਿਆਸੀ ਸੀ, ਭਟਕਦੀ ਘੜੇ 'ਚ ਬੰਦ ਹੋ ਗਈ ਸੀ। ਜੇ ਸ਼ਾਇਦ ਇਸ ਮੁਰਦੇ ਦੀ ਵੀ ਰੂਹ ਕਿਤੇ ਘੜੇ 'ਚ ਬੰਦ ਹੋ ਗਈ ਹੋਵੇ, ਉਹ ਉੱਠ ਖੜ੍ਹੇ। ਉਹ ਇੱਕ ਸਦੀਵੀ ਉਸ ਨੂੰ ਯਾਦ ਕਰਾਇਆ ਜਾਂਦਾ ਹੈ ਕਿ ਤੁਸੀਂ ਵੀ ਜੇ ਸੌਣਾ, ਸੌਣ ਤੋਂ ਪਹਿਲਾਂ ਪਾਣੀ ਪੀਓ ਜਾਂ ਆਪਣੇ ਸਿਰਹਾਣੇ ਪਾਣੀ ਰੱਖੋ ਤਾਂ ਜੋ ਨੀਂਦ 'ਚ ਉੱਠ ਕੇ ਪਾਣੀ ਪੀ ਲਓ, ਐਵੇਂ ਤੁਹਾਡੀ ਰੂਹ ਭਟਕਦੀ ਕਿਸੇ ਦੇ ਘੜੇ 'ਚ ਬੰਦ ਨਾ ਹੋ ਜਾਏ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਲੋਕ ਕਹਾਣੀਆਂ ਨੇ ਉਹਨਾਂ ਦੇ ਵਿੱਚ ਟੇਢੇ ਤਰੀਕੇ ਨਾਲ ਇਹ ਮੱਤ ਦਿੱਤੀ ਗਈ ਹੈ। ਅਸਲ ਤਾਂ ਸਾਰ ਇਹਦਾ ਤੱਥ ਸਾਰ ਇਹੀ ਨਿਕਲਦਾ ਕਿ ਪਿਆਸੇ ਨਾ ਸੌਂਵੋ, ਰਾਤ ਨੂੰ ਪਾਣੀ ਦਾ ਇੰਤਜ਼ਾਮ ਕੋਲ ਰੱਖੋ। ਸਵੇਰੇ ਵੀ ਜਦੋਂ ਬੰਦਾ ਉੱਠਦਾ ਹੈ ਅਤੇ ਉਹ ਕਿਤੇ ਨਾ ਕਿਤੇ ਉੱਠਣ ਸਾਰ ਪਾਣੀ ਪੀ ਲੈਂਦਾ।
ਸੋ ਪਾਣੀ ਦੇ ਵਿੱਚ ਬੰਦੇ ਦੀ ਰੂਹ ਵੀ ਦੱਸਦੇ ਆ, ਪਾਣੀ ਬੰਦੇ ਦਾ ਗਵਾਹ ਵੀ ਹੈ। ਜਦੋਂ ਵੀ ਠੰਡਾ ਪਾਣੀ ਪਿੰਡੇ 'ਤੇ ਪੈਂਦਾ, ਅਗਲਾ ਉਦੋਂ ਵਾਹਿਗੁਰੂ ਰਾਮ ਆਪਣਾ ਧਰਮ ਦਾ ਨਾਂ ਉਚਾਰਦਾ। ਕਦੇ ਤਜਰਬਾ ਕਰ ਲਿਓ, ਜਦੋਂ ਇੱਕਦਮ ਠੰਡੇ ਪਾਣੀ ਨਾਲ ਨਹਾਓ ਤਾਂ ਵਾਹਿਗੁਰੂ ਨਿਕਲੇਗਾ, ਹਿੰਦੂਆਂ ਦੇ ਮੂੰਹ 'ਚੋਂ ਰਾਮ ਰਾਮ ਨਿਕਲੇਗਾ। ਸੋ ਇਹ ਵੀ ਇਸ ਦਾ ਕਾਰਨ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਮਿੱਥਾਂ ਬਣਦੀਆਂ ਨੇ, ਕਹਾਣੀਆਂ ਬਣਦੀਆਂ ਨੇ, ਉਹਨਾਂ ਦਾ ਕੋਈ ਨਾ ਕੋਈ ਇਸ ਤਰ੍ਹਾਂ ਦਾ ਤਰਕ, ਲੌਜਿਕ ਹੁੰਦਾ ਹੈ। ਅਤੇ ਇਹ ਸੀ ਲੋਕ ਕਹਾਣੀ ਰੂਹ ਦਾ ਭ੍ਰਮਣ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਅਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਅਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ Tiwana Radio ਦੇ YouTube page 'ਤੇ ਲਾਈਵ ਸੁਣਦੇ ਹੋ। ਸੋ ਇਹ ਲਾਈਵ ਪ੍ਰੋਗਰਾਮ ਦੇ ਲਿੰਕ ਆਪਣੇ WhatsApp group number 9876630955 'ਤੇ ਮੰਗਵਾ ਸਕਦੇ ਹੋ, 9876309655 ਇਹੀ ਆਪਣਾ WhatsApp group number ਹੈ ਅਤੇ ਇਸੇ ਨੰਬਰ 'ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਕਾਲ ਵੀ ਕਰ ਸਕਦੇ ਹੋ।